ਬਹੁਤ ਵੱਡੀ ਖਬਰ ਆ, ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਾਲ ਤਖਤ ਤੇ ਪੇਸ਼ ਹੁੰਦਿਆਂ ਹੀ ਇੱਕ ਬਹੁਤ ਵੱਡਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਅਸ਼ਲੀਲ ਵੀਡੀਓ ਕੈਨੇਡਾ ਦੇ ਵਿੱਚੋਂ ਵਾਇਰਲ ਕੀਤਾ ਜਾਂਦਾ ਹੈ। ਤਾਂ ਉਸ ਬੰਦੇ ਦਾ ਨਾਮ ਜਗਮਨ ਸਮਰਾ। ਮੈਂ ਤੁਹਾਨੂੰ ਇੱਥੇ ਹੀ ਦੱਸ ਦੇਣਾ ਚਾਹੁੰਦਾ ਕਿ ਉਹ ਜਿਹੜਾ ਬੰਦਾ ਨਾ ਜਗਮਨ ਸਮਰਾ, ਉਹ ਦਰਅਸਲ ਦੇ ਵਿੱਚ ਅਕਾਲੀ ਦਲ ਦਾ ਬੰਦਾ ਸੀ। ਉਸ ਬੰਦੇ ਨੇ ਆਪਣੇ ਚੈਨਲ ਤੇ, ਇੰਸਟਾਗ੍ਰਾਮ ਤੇ, YouTube ਤੇ ਵੀਡੀਓ ਅਪਲੋਡ ਕਰ ਦਿੱਤੀਆਂ ਸੀ। ਉਹਨਾਂ ਚੈਨਲਾਂ ਨੂੰ ਹਾਈ ਕੋਰਟ ਦੁਆਰਾ ਬੰਦ ਕਰਵਾ ਦਿੱਤਾ ਗਿਆ ਸੀ ਕਿ ਜਦੋਂ ਤੱਕ ਇਹਨਾਂ ਦਾ ਇਹ ਨਹੀਂ ਪਤਾ ਲੱਗ ਜਾਂਦਾ ਕਿ ਇਹ ਵੀਡੀਓ ਅਸਲੀ ਹੈ ਜਾਂ ਨਕਲੀ ਹੈ, ਉਦੋਂ ਤੱਕ ਇਹ ਚੈਨਲਾਂ ਨੂੰ ਬੰਦ ਰੱਖਿਆ ਜਾਊਗਾ। ਪਰ ਹੁਣ ਇੱਕ ਵੀਡੀਓ ਸਾਹਮਣੇ ਆ ਗਿਆ ਕੈਨੇਡਾ ਦੇ ਵਿੱਚੋਂ, ਜਿਹਦੇ ਵਿੱਚ ਇਹ ਦਾਅਵਾ ਹੋ ਗਿਆ ਜੀ। ਮਾਮਲਾ ਬੜਾ ਭੜਕ ਚੁੱਕਿਆ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਿਲਕੁਲ ਠੀਕ 10 ਮਿੰਟ ਪਹਿਲਾਂ ਜਿਹੜਾ ਕਿ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਨੇ, ਉਸ ਤੋਂ ਬਾਅਦ ਇਹ ਮਾਮਲਾ ਸਾਹਮਣੇ ਆ ਜਾਂਦਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਨਾ, ਉਹ ਕੈਨੇਡਾ ਦੀ ਇੱਕ ਲੈਬ ਦੇ ਵਿੱਚ ਉਹਨੂੰ ਟੈਸਟਿੰਗ ਦੇ ਲਈ ਭੇਜਿਆ ਗਿਆ ਸੀ। ਤਾਂ ਉੱਥੋਂ ਇਹ ਵੀਡੀਓ ਸਹੀ ਸਾਬਤ ਕਿਵੇਂ ਹੁੰਦਾ, ਇਹਨਾਂ ਦੇ ਕਹਿਣ ਦੇ ਅਨੁਸਾਰ ਇਹ ਸੁਣਾਵਾਂਗੇ। ਔਰ ਉਸ ਤੋਂ ਬਾਅਦ ਇੱਕ ਐਸੀ ਅਪਡੇਟ ਜਿਹਦੇ ਉੱਤੇ ਅੱਜ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ, ਕਿਉਂਕਿ ਮਾਮਲਾ ਅਕਾਲੀ ਦਲ ਦੇ ਨਾਲ ਵੀ ਜੁੜਦਾ ਹੈ। ਸੁਖਬੀਰ ਸਿੰਘ ਬਾਦਲ ਦੇ ਬੜੇ ਹੀ ਨੇੜੇ ਇਹ ਕਰੀਬੀ ਲੋਕ ਨੇ, ਜਿਨ੍ਹਾਂ ਨੇ ਮੁੱਖ ਮੰਤਰੀ ਦੇ ਉੱਤੇ ਇਹ ਦਾਅਵਾ ਠੋਕ ਦਿੱਤਾ ਕਿ ਵੀਡੀਓ ਅਸਲੀ ਹੈ। ਔਰ ਦੂਜੇ ਪਾਸੇ ਜਿਹੜੀ ਇਹਨਾਂ ਦੀ ਬਿਆਨਬਾਜ਼ੀ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਅਕਸਰ ਕਿਹੜੀਆਂ ਗੱਲਾਂ ਤੋਂ ਇਹ ਲੋਕ ਝੂਠੇ ਸਾਬਤ ਹੋ ਸਕਦੇ ਨੇ, ਕਿਉਂਕਿ ਇਹਨਾਂ ਨੇ ਕੁਝ ਐਸੀਆਂ ਗੱਲਾਂ ਕਹੀਆਂ ਨੇ ਜਿਹੜਾ ਕਿ ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਪਕੜ ਦੇ ਵਿੱਚ ਨਹੀਂ ਆਵਾਂਗੇ, ਪਰ ਉਹ ਗੱਲਾਂ ਇਹਨਾਂ ਦੀਆਂ ਵੀ ਫੜੀਆਂ ਜਾ ਚੁੱਕੀਆਂ ਨੇ। ਪਰ ਹੁਣ ਪਹਿਲਾਂ ਇਹਨਾਂ ਦਾ ਦਾਅਵਾ ਸੁਣ ਲਓ, ਕਿਹੜੀ ਲੈਬ ਦੇ ਵਿੱਚ ਇਹਨਾਂ ਨੇ ਟੈਸਟ ਕਰਵਾਇਆ ਔਰ ਇਹਨਾਂ ਵੀਡੀਓ ਨੂੰ ਸਹੀ ਸਾਬਤ ਠਹਿਰਾ ਦਿੱਤਾ ਗਿਆ। ਔਰ ਹੁਣ ਮੁੱਖ ਮੰਤਰੀ ਵੀ ਇਸ ਦਾ ਇੱਕ ਪਾਸੇ ਜਵਾਬ ਦੇਣਗੇ ਅਕਾਲ ਤਖਤ ਤੇ ਜਾ ਕੇ ਕਿ ਜਿਹੜੀ ਵੀਡੀਓ ਨੂੰ ਰਿਕਾਰਡ ਕੀਤਾ ਗਿਆ, ਦਰਅਸਲ ਦੇ ਵਿੱਚ ਜਰਨੈਲ ਸਿੰਘ ਬੰਦੇ ਦੇ ਨਾਂ ਦਾ ਉਹ ਕਮਰਾ ਵੀ ਦੱਸਿਆ ਜਾ ਰਿਹਾ, ਜਿਹੜੇ ਹੋਟਲ ਦੇ ਵਿੱਚ ਉਹਨੂੰ ਰਿਕਾਰਡ ਕੀਤਾ ਗਿਆ। ਔਰ ਰਿਕਾਰਡ ਕੀਤਾ ਕਿਉਂ ਗਿਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲ ਕਿ ਮਾਮਲਾ ਕਿਹਨੇ ਰਚਿਆ ਸੀ। ਸੁਣੋ।
ਇਹ ਵੀਡੀਓਜ਼ ਜਿਹੜੇ ਨੇ ਕੈਨੇਡੀਅਨ ਵਾਸੀ ਜਗਮਨ ਸਾਮਰਾ ਵੱਲੋਂ ਪੋਸਟ ਕੀਤੇ ਗਏ ਸਨ ਤੇ ਉਸ ਤੋਂ ਬਾਅਦ ਇਹ ਦੋਸ਼ ਲੱਗ ਰਹੇ ਸਨ ਕਿ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਕ੍ਰੀਏਟ ਕੀਤੇ ਗਏ ਨੇ। ਪਰ ਹੁਣ ਜਗਮਨ ਸਾਮਰਾ ਨੇ ਕੈਨੇਡਾ ਦੀ ਇੱਕ ਫੋਰੈਂਸਿਕ ਲੈਬ ਡਾਕੂ ਫਰਾਡ ਕੈਨੇਡਾ ਵੱਲੋਂ ਇਸ ਦਾ ਸਰਵੇਖਣ ਕਰਵਾਇਆ ਹੈ ਤੇ ਇਹ ਗੱਲ ਬਾਹਰ ਆਈ ਹੈ ਕਿ ਬਿਲਕੁਲ ਸਹੀ ਨੇ।
ਲਿਖੇ ਪਰਿਵਾਰ ਨੂੰ ਮੈਂ ਬਿਲੋਂਗ ਕਰਦਾ। ਟਕਸਾਲੀ ਅਕਾਲੀ ਜਥੇਦਾਰ ਜਗੀਰ ਸਿੰਘ ਫੱਗੂ ਵਾਲੇ ਆ, ਪਹਿਲੇ ਐਮਐਲਏ ਰਹੇ ਸੰਗਰੂਰ ਸੀਟ ਤੋਂ ਅਕਾਲੀ ਦਲ ਦੇ, ਆਜ਼ਾਦੀ ਘੁਲਾਟੀ ਹੈ, ਉਹਨਾਂ ਦਾ ਮੈਂ ਪੋਤਾ। ਅਸੀਂ ਕੋਈ ਲੱਲੀ ਛੱਲੀ ਉੱਠ ਕੇ ਏਆਈ ਵੀਡੀਓ ਨਹੀਂ ਬਣਾ ਕੇ ਪਾਤੀ। ਅਸਲ 'ਚ ਅਸੀਂ ਕਿੰਗ ਜਾਰਜ ਤੇ ਏਟੀ ਤੇ ਇਹਨਾਂ ਨੂੰ ਠਹਿਰਾਇਆ ਹੋਇਆ ਸੀ।
ਦਿਨ ਦੇ ਵਿੱਚ ਸਵੇਰੇ ਲੜਕੀ ਕੋਈ ਹੋਰ ਆ ਰਹੀ ਆ, ਦੁਪਹਿਰੇ ਇਹਨਾਂ ਨੂੰ ਕੋਈ ਹੋਰ ਮਿਲਣ ਆ ਰਹੀ ਆ। ਆਉਣ ਸਿਰਫ ਲੜਕੀਆਂ ਹੀ, ਹੋਰ ਕੋਈ ਨਹੀਂ। ਕੋਈ ਜੀ ਇਹ ਵੂਮਨ ਕਾਲਜ ਤੋਂ ਮੇਰੀ ਦੋਸਤ ਹੈ, ਆਹ ਮੇਰੀ ਯੂਨੀਵਰਸਿਟੀ ਤੋਂ ਦੋਸਤ ਹੈ, ਪਰਸਨਲ ਮੀਟਿੰਗਾਂ ਹੋਈਆਂ। ਹੋਰ ਸਵਾਤੀ ਮਾਲੀਵਾਲ ਜੀ ਨਾਲ ਮੇਰਾ ਕੰਟੈਕਟ ਹੁੰਦਾ ਹੈ ਜੀ। ਸਵਾਤੀ ਮਾਲੀਵਾਲ ਜੀ ਮੈਨੂੰ ਕੁਝ ਇਹ ਵੀਡੀਓ ਸ਼ੇਅਰ ਕਰਦੇ ਨੇ, ਕੁਝ ਮੈਂ ਉਹਨਾਂ ਨੂੰ ਸ਼ੇਅਰ ਕਰਦਾ ਜਿਹੜਾ ਮੇਰੇ ਕੋਲੇ ਡਾਟਾ ਸੀ, ਕੁਝ ਉਹਨਾਂ ਨੇ ਸ਼ੇਅਰ ਕੀਤਾ। ਸਵਾਤੀ ਮਾਲੀਵਾਲ ਜੀ ਨੂੰ ਲੋਕ ਚੰਗੀ ਤਰ੍ਹਾਂ ਜਾਣਦੇ ਨੇ, ਜਿਨ੍ਹਾਂ ਨੂੰ ਕੁੱਟਿਆ ਗਿਆ ਸੀ ਕੇਜਰੀਵਾਲ ਦੇ ਪੀਏ ਵੱਲੋਂ, ਤੇ ਉਦੋਂ ਤੋਂ ਹੀ ਉਹ ਲਗਾਤਾਰ ਇਹਨਾਂ ਦੇ ਖਿਲਾਫ ਬੋਲਦੇ ਆ ਰਹੇ। ਕੰਟੈਕਟ ਕੀਤਾ, ਇਹ ਕਹਿੰਦੇ ਜੀ ਅਸੀਂ 3 ਦਿਨਾਂ 'ਚ ਤੁਹਾਨੂੰ ਰਿਜ਼ਲਟ ਦੇ ਦਿਆਂਗੇ ਤੇ $4500 ਅਸੀਂ ਫੀਸ ਲਵਾਂਗੇ।
ਯਾਨੀ ਮਾਮਲਾ ਪਤਾ ਕਿੱਥੇ ਪਹੁੰਚ ਗਿਆ? ਹੁਣ ਤੁਸੀਂ ਵਿਸਤਾਰ ਪੂਰਵਕ ਸੁਣੋਗੇ ਕਿ ਆਖਰ ਪੂਰੀ ਰਚਨਾ ਕਿਵੇਂ ਰਚੀ ਗਈ ਮੁੱਖ ਮੰਤਰੀ ਦੇ ਖਿਲਾਫ। ਯਾਨੀ ਜਿਹੜਾ ਇਹ ਬੰਦਾ ਬੋਲ ਰਿਹਾ ਨਾ, ਜਗਮਨ ਸਮਰਾ ਇਹਦਾ ਨਾਮ ਹੈ, ਇਹ ਦਰਅਸਲ ਦੇ ਵਿੱਚ ਬਾਦਲਾਂ ਦਾ ਬੰਦਾ। ਦੂਜੀ ਗੱਲ, ਪੰਜਾਬ ਦੇ ਅੰਦਰ ਚੰਡੀਗੜ੍ਹ ਦੇ ਵਿੱਚ ਉਸ ਬੰਦੇ ਨੇ ਫੋਨ ਕੀਤਾ, ਕਹਿੰਦਾ ਮੈਂ ਲੈਬ ਦੇ ਵਿੱਚ, ਚੰਡੀਗੜ੍ਹ ਦੀ ਜਿਹੜੀ ਲੈਬ ਫੋਰੈਂਸਿਕ ਜਾਂਚ ਕਰਦੀ ਹੈ, ਕਿ ਆਹ ਵੀਡੀਓ ਅਸੀਂ ਇੱਥੋਂ ਜਾਂਚ ਕਰਵਾਉਣੀ ਹੈ, ਅਸਲੀ ਹੈ ਜਾਂ ਨਕਲੀ ਹੈ। ਕਹਿੰਦਾ ਜੀ ਉਹਨਾਂ ਨੇ ਤਾਂ ਸਾਫ਼ ਮਨਾ ਕਰ ਦਿੱਤਾ ਕਿ ਇਹ ਸਾਡੇ ਵੱਸ ਦਾ ਰੋਗ ਵੀ ਨਹੀਂ ਹੈ। ਔਰ ਦੂਜੇ ਪਾਸੇ ਹੁਣ ਉਹ ਕੈਨੇਡਾ ਦੇ ਵਿੱਚ ਬੈਠਾ ਹੈ, ਉਸ ਬੰਦੇ ਨੇ ਦਾਅਵਾ ਠੋਕ ਦਿੱਤਾ, ਕਹਿੰਦਾ ਕੈਨੇਡਾ ਦੀ ਇੱਕ ਲੈਬ ਨੇ ਉਹਨੂੰ ਸਾਬਤ ਕਰ ਦਿੱਤਾ ਕਿ ਇਹ ਤਾਂ ਵੀਡੀਓ ਅਸਲੀ ਹੈ ਔਰ ਇਹਦੀ ਰਿਪੋਰਟ ਵੀ ਤੁਹਾਨੂੰ ਅਸੀਂ ਦੇ ਦਿਆਂਗੇ ਤੇ ਤੁਸੀਂ ਮੀਡੀਆ ਦੇ ਵਿੱਚ ਨਸ਼ਰ ਕਰ ਦਿਓ। ਯਾਨੀ ਇਹਦਾ ਕਹਿਣਾ ਬੰਦੇ ਦਾ। ਔਰ ਦੂਜੇ ਪਾਸੇ ਕਹਿੰਦਾ ਜਥੇਦਾਰ ਨੂੰ ਇਹ ਵੀਡੀਓ ਮੈਂ ਪਹੁੰਚਾਈਆਂ ਨੇ। ਇਹ ਗੱਲ ਮੈਂ ਪਹਿਲਾਂ ਕਹੀ ਸੀ ਨਾ ਕਿ ਜਗਮਨ ਸਮਰਾ ਜਿਹਦੇ ਤੇ ਇਹਨਾਂ ਨੇ ਵੀਡੀਓ ਬਣਵਾਈਆਂ ਉਹੀ ਨਿਕਲੂਗਾ, ਤੇ ਜਥੇਦਾਰ ਤਾਂ ਕਹਿ ਰਹੇ ਸੀ ਮੀਡੀਆ ਤੇ ਘੁੰਮ ਰਹੀ ਹੈ। ਤੇ ਹੁਣ ਇਹਨਾਂ ਦੀ ਪੋਲ ਪਤਾ ਕਿੱਦਾਂ ਖੁੱਲੂਗੀ? ਜਥੇਦਾਰ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ, ਇਸ ਗੱਲ ਨੂੰ ਤੁਸੀਂ ਰਿਕਾਰਡਿੰਗ ਸੁਣ ਸਕਦੇ ਹੋ ਬਕਾਇਦਾ, ਉਹ ਸੋਸ਼ਲ ਮੀਡੀਆ ਦੇ ਉੱਤੋਂ ਹਾਲਾਂ ਤੱਕ ਡਿਲੀਟ ਨਹੀਂ ਹੋਈਆਂ। ਉਹਦੇ ਵਿੱਚ ਜਥੇਦਾਰ ਕਹਿੰਦਾ ਹੈ ਮੁੱਖ ਮੰਤਰੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਘੁੰਮ ਰਹੀ ਹੈ, ਪਰ ਆ ਜਿਹੜਾ ਜਗਮਨ ਸਮਰਾ ਹੈ, ਇਹ ਤਾਂ ਆਪਣੇ ਮੂੰਹ ਦੇ ਨਾਲ ਕਹਿ ਰਿਹਾ, ਕਹਿੰਦਾ ਮੈਂ ਜਥੇਦਾਰ ਨੂੰ ਭੇਜੀ ਵੀਡੀਓ ਕਿ ਆਹ ਦੇਖੋ ਜੀ, ਤੁਸੀਂ ਐਕਸ਼ਨ ਲਓ ਇਹਦੇ ਤੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ। ਤਾਂ ਇੱਥੋਂ ਆ ਕੇ ਇਹਨਾਂ ਦੀ ਪੋਲ ਖੁੱਲਦੀ ਹੈ ਕਿ ਸਾਰਾ ਤਾਮ ਝਾਮ ਇਹ ਬਾਦਲਾਂ ਦਾ ਇਕੱਠਾ ਕੀਤਾ ਹੋਇਆ, ਯਾਨੀ ਜਥੇਦਾਰ ਵੀ ਬਾਦਲਾਂ ਦਾ ਔਰ ਜਗਮਨ ਸਮਰਾ ਜਿਹੜਾ ਕੈਨੇਡਾ ਦੇ ਵਿੱਚ ਬਹਿ ਕੇ ਵੀਡੀਓ ਵਾਇਰਲ ਕਰਦਾ ਮੁੱਖ ਮੰਤਰੀ ਦੀ, ਉਹ ਵੀ ਬਾਦਲਾਂ ਦਾ। ਫੇਰ ਸਭ ਤੋਂ ਵੱਡੀ ਜਿਹੜੀ ਚੋਰੀ ਫੜੀ ਜਾਂਦੀ ਹੈ ਨਾ ਉਸ ਜਗਮਨ ਸਮਰੇ ਦੀ, ਉਹ ਇਹ ਹੈ, ਕਹਿੰਦਾ ਜੀ ਉਦੋਂ ਮੋਟਰੋਲਾ ਦੇ ਫੋਨ ਹੁੰਦੇ ਸੀ। ਤੇ ਹੁਣ ਮੈਂ ਜੇ ਤੁਹਾਨੂੰ ਉਹ ਵੀਡੀਓ ਦਿਖਾਵਾਂ ਨਾ, ਬਿਲਕੁਲ HD ਔਰ ਕਲੀਅਰ ਨਜ਼ਰ ਆ ਰਿਹਾ ਉਹਦੇ ਵਿੱਚ। ਉਹਦੇ ਵਿੱਚ ਮੁੱਖ ਮੰਤਰੀ ਨੂੰ ਦਿਖਾਇਆ ਗਿਆ ਜਵਾਨੀ ਪਹਿਰੇ ਦੇ ਵਿੱਚ, ਉਹਦੇ ਕੋਲ ਦੋ ਕੁੜੀਆਂ ਆਉਂਦੀਆਂ ਵੀਡੀਓ ਦੇ ਅੰਦਰ।
ਤੇ ਉਸ ਤੋਂ ਬਾਅਦ ਉਹ ਗੁਰੂਆਂ ਦੀ ਤਸਵੀਰ ਤੇ ਛਿੱਟੇ ਮਾਰਦਾ ਦਿਖਾਇਆ ਗਿਆ। ਔਰ ਜਿਹੜੇ ਸਟੈਚੂ ਦੀ ਗੱਲ ਕਰ ਰਹੇ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ, ਉਹ ਸਟੈਚੂ ਨਹੀਂ ਦਿਖ ਰਿਹਾ ਕਿ ਉਹਨਾਂ ਦਾ ਹੀ ਹੈ ਜਾਂ ਵਾਕਈ ਕੁਝ ਐਡੀ ਕੁ ਚੀਜ਼ ਹੈ ਛੋਟੀ ਜੀ। ਤਾਂ ਹੁਣ ਤੁਸੀਂ ਇਹ ਦੇਖੋ ਵੀ ਇਹਨਾਂ ਨੇ ਰਚਿਆ ਪਤਾ ਕਿਵੇਂ ਖੇਲ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ AI video generate ਕੀਤੀ ਗਈ ਹੈ, ਇਹ ਗੱਲ ਦਾ ਖੁਲਾਸਾ ਹੋ ਚੁੱਕਿਆ। ਔਰ ਉਹਨਾਂ ਨੇ ਆਪਣੀ ਕੈਨੇਡਾ ਵਾਲੀ ਲੈਬ ਦੀ ਜਿਹੜੀ ਕਿ ਗੱਲ ਕਹਿ ਦਿੱਤੀ, ਕਹਿੰਦਾ ਇੱਥੋਂ ਦੀ ਲੈਬ ਨੇ ਤਾਂ ਉਹਨੂੰ ਸਹੀ ਸਾਬਤ ਕਰ ਦਿੱਤਾ। ਪਰ ਸਾਡੇ ਲੋਕਾਂ ਵੱਲੋਂ ਤਾਂ ਇਹ ਦਾਅਵਾ ਕੀਤਾ ਗਿਆ ਸੀ, ਕਹਿੰਦੇ ਜੀ ਤੁਸੀਂ ਕੈਨੇਡਾ ਦੇ ਵਿੱਚੋਂ ਚੱਲ ਕੇ ਸਾਡੇ ਮੁਲਕ ਯਾਨੀ ਆਪਣੇ ਹਿੰਦੁਸਤਾਨ ਦੇ ਵਿੱਚ ਆ ਜਾਓ, ਇੱਥੇ ਆ ਕੇ ਸਾਬਤ ਕਰੋ ਕਿਹੜੀ ਲੈਬ ਕਹਿੰਦੀ ਹੈ ਕਿ ਇਹ ਮੁੱਖ ਮੰਤਰੀ ਦੀ ਵੀਡੀਓ। ਮੰਨ ਲਈ ਗੱਲ ਅਸ਼ਲੀਲ ਵੀਡੀਓ ਹੋ ਸਕਦੀ ਹੈ, ਉਹਦਾ ਆਪਣਾ ਮੈਟਰ ਰਿਹਾ ਹੋਊ ਉਸ ਸਮੇਂ ਦੇ ਅੰਦਰ, ਪਰ ਜਿਹੜੀ ਵੀਡੀਓ ਗੁਰੂਆਂ ਦੇ ਉੱਤੇ ਛਿੱਟੇ ਮਾਰਨ ਦੀ ਤੇ ਪਿਸ਼ਾਬ ਕਰਨ ਦੀ ਹੈ ਨਾ, ਇਹ ਗੱਲ ਇਹਨਾਂ ਨੂੰ ਝੂਠੀ ਪਾਉਂਦੀ ਹੈ। ਸੋ ਇਹਨਾਂ ਗੱਲਾਂ ਨੂੰ ਪੰਜਾਬ ਚੰਗੀ ਤਰ੍ਹਾਂ ਸਮਝ ਗਿਆ। ਐਨ ਵਕਤ ਤੇ, ਬਿਲਕੁਲ ਐਨ ਵਕਤ ਤੇ ਅਕਾਲੀਆਂ ਨੇ ਦੇਖੋ ਕੀ ਖੇਡ ਖੇਡੀ। ਉਸ ਬੰਦੇ ਦੀ ਵੀਡੀਓ ਅਪਲੋਡ ਹੋ ਜਾਂਦੀ ਹੈ ਕਿ ਆ ਤਾਂ ਭਾਈ ਸਾਬਤ ਹੋ ਗਈ ਕਿ ਅਸਲੀ ਵੀਡੀਓ ਮੁੱਖ ਮੰਤਰੀ ਦੀ। ਇੱਕ ਪਾਸੇ ਅਕਾਲ ਤਖਤ ਤੇ ਪੇਸ਼ ਹੋ ਰਹੇ ਨੇ ਮੁੱਖ ਮੰਤਰੀ ਸਾਹਿਬ ਔਰ ਦੂਜੇ ਪਾਸੇ ਥੋੜੀ ਦੇਰ ਬਾਅਦ ਇਹ ਵੀਡੀਓ ਆ ਜਾਂਦੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਵੀਡੀਓ ਤਾਂ ਸੱਚੀ ਹੈ ਜੀ, ਪਰ ਇਹਨੂੰ ਸੱਚ ਸਾਬਤ ਕਰਨ ਦੇ ਲਈ ਤੁਹਾਨੂੰ ਹਿੰਦੁਸਤਾਨ ਆਉਣਾ ਪੈਣਾ। ਉਸ ਤੋਂ ਬਾਅਦ ਚੰਡੀਗੜ੍ਹ ਦੀ ਲੈਬ ਹੋਵੇ ਚਾਹੇ ਕਿਤੇ ਹੋਰ ਹੋਵੇ, ਉੱਥੇ ਦੀ ਜਾਂਚ ਕਰਾਈ ਜਾਊਗੀ। ਉਸ ਤੋਂ ਬਾਅਦ ਜੇਕਰ ਵਾਕਈ, ਵੈਸੇ ਤਾਂ ਉਹ ਨਿਕਲਦੀ ਨਹੀਂ ਸੱਚ, ਕਿਉਂਕਿ ਐਕਸ਼ਨ ਤੁਹਾਡੇ ਤੇ ਹੋਣਾ, ਤੁਹਾਨੂੰ ਪਤਾ ਕਿ ਉਹ ਤਾਂ ਮੁੱਖ ਮੰਤਰੀ ਦੀ ਹਵਾ ਨਹੀਂ ਖਰਾਬ ਕਰ ਸਕਦੇ ਔਰ ਨਾ ਹੀ ਅਸੀਂ ਉਹਨੂੰ ਕੋਈ ਚੁਟਕਲੇਬਾਜ਼ੀ ਦੇ ਵਿੱਚ, ਨਾ ਹੀ ਕਿਸੇ ਹੋਰ ਪ੍ਰਕਾਰ ਹਰਾ ਸਕਦੇ ਹਾਂ। ਇਸ ਕਰਕੇ ਜਗਮਨ ਸਮਰੇ ਤੋਂ ਵੀਡੀਓ ਵਾਇਰਲ ਕਰਵਾਈਆਂ ਗਈਆਂ ਤੇ ਮੈਂ ਉਦੋਂ ਹੀ ਕਹਿ ਦਿੱਤਾ ਸੀ ਕਿ ਉਹੀ ਬੰਦਾ ਨਿਕਲੂਗਾ ਜਥੇਦਾਰ ਦੇ ਕੰਟੈਕਟ ਦੇ ਵਿੱਚ, ਤੇ ਵਾਕਈ ਉਹ ਮੰਨ ਚੁੱਕਿਆ। ਇਸ ਗੱਲ ਦੇ ਪਰਦੇ ਫਾਸ਼ ਹਲੇ ਹੋਰ ਵੀ ਹੋਣੇ ਬਾਕੀ ਹੈ। ਜਿਹੜੀਆਂ ਗੋਲਕਾਂ ਦਾ ਪੈਸਾ ਇੱਧਰ ਉੱਧਰ ਜਾਂਦਾ ਨਾ, ਉਹਦੇ ਤੇ ਵੀ ਅੱਜ ਸਪਸ਼ਟੀਕਰਨ ਤੁਸੀਂ ਵੇਖੋਗੇ ਕਿ ਮੁੱਖ ਮੰਤਰੀ ਦਾ ਆਉਂਦਾ ਕੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।